యుద్ధ నషయా विरुद्ध ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਤਹਿਤ ਐਸ ਡੀ ਐਮ ਦਰਸੀਮ ਚੰਦ ਦੀ ਅਗਵਾਈ ਚ ਸਥਾਨਕ ਸ਼ਕਤੀ ਬਾਟਿਕਾ ਚ ਚੱਲ ਰਹੀ ਨਸ਼ਾ ਛਡਾਊ ਕੇ ਵਿਚ ਅਚਨ ਚੇਪ ਛਾਪੇ ਮਾਰੀ ਕਰਕੇ ਬ੍ਰੀਤੀ ਨਾਲ ਚੈਕਿੰਗ ਕੀਤੀ ਇਸ ਮੌਕੇ ਉਹਨਾਂ ਨਾਲ ਡੀ ਐਸ ਪੀ ਗੁਲ ਇਕਬਾਲ ਸਿੰਘ ਸਿਕੰਦ ਸੀਟੀ थाना ਮੁਖੀ ਰੋਨੀ ਸਿੰਘ ਸਿਵਲ ਹਸਪਤਾਲ ਦੇ ਡਾਕਟਰ ਗਗਨਪ੍ਰੀਤ ਸਿੰਘ ਅਤੇ ਡਾਕਟਰ ਪਰਮਿੰਦਰ ਸਿੰਘ ਵੀ ਸ਼ਾਮਲ ਸਨ ਇਹ ਬੜਾ ਕੰਮ ਜਿਹੜਾ ਹਾਂ ਕਿਸੇ ਕੰਮ ਨਹੀਂ ਸਹੀ ਕੰਮ ਲਈ ਮੇਰੇ ਦਫ਼ਤਰ ਅਸਲੀ ਦਫ਼ਤਰ ਆਇਆ ਉਹ ਤੁਹਾਨੂੰ ਸੁਭਾਰਨ ਦੇ ਨਾਮ ਮਨਕੀ ਤੋਂ ਚਲਦਾ ਬਿਲਕੁਲ ਪੋਲੀਟੀਕਲ ਨਾ ਕੋਈ ਨਕਸ਼ਾ ਤੇ ਇਹ ਜੀ ਪਸੀ ਇਹ ਦੋਵੇਂ ਡਾਕਟਰ ਸਰ ਜੀ 14 تو ڈالر نہیں نہیں کتنے پیسے نا پر ڈیڈ سر میں کوئی نہیں میرے پاس میرے پاس پیسے ٹھیک ہے میرے کڈے مانگ مانگ رہے ہیں میرے پاس 10 پیسے ہیں بس پوری طرح سے کیسے چلتے ہیں وہ میں بڑا نہیں دیکھ سکتے اٹھے نہ کام تو ہے

ਨਾਮ ਕੀ ਕਰਦਾ ਮੇਰਾ ਨਾਮ ਡਾਕਟਰ ਗਗਨ ਕ੍ਰਿਸ਼ਨਾ ਜੀ ਸਿਵਲ ਹਸਪੀਟਲ ਸਵਾਨ ਮੈਡੀਕਲ ਹਸਪੀਟਲ ਦਾ ਸਾਲੀ ਜੀ ਦਾ ਜੀਮ ਸਾਹਿਬ ਦੇ ਪੁੱਪਾ ਮਤਲਬ ਕਾਛ ਸੀ ਡੀਡ ਇਸੀਡਰ ਤੇ ਕੀਤਾ ਤੇ ਇਹਨਾਂ ਨੂੰ ਮੋਟੀਵੇਟ ਕੀਤਾ ਜਿਵੇਂ ਕਿ ਅਜੀਆਂ ਸਾਹਿਬ ਜਿਹਨਾਂ ਤੋਂ ਕਿ ਜਿਹੜੇ ਮੁਖਤਾਰਾ ਜਾਣਾ ਚਾਹੁੰਦੇ ਨੇ ਉਹਨਾਂ ਨੂੰ ਕਾਉਂਸਲ ਕਰਕੇ ਤੇ ਮੇਨ ਸਟਰੀਮ ਚ ਲਿਆਇਆ ਕਿਸੇ ਤਰ੍ਹਾਂ ਦੀ ਕੋਈ ਕਤਾਹੀ ਪਾਈ ਗਈ ਹੋਵੇ ਜਾਂ ਕੋਈ ਇਹ ਜੀ ਸੀ ਨਈ ਨਾ ਰਿਪੋਰਟ ਹੋ ਗਿਆ ਅੱਛਾ ਗਿਆ ਠੀਕ ਪਾਇਆ ਠੀਕ ਅਈ ਤੁਹਾਨੂੰ ਸਾਡੇ ਸਮਾਣਾ ਜੀ ਨੇ ਚੈਕਿੰਗ ਕਰੀ ਹੈ ਕਿ ਪੰਜਾਬ ਸਰਕਾਰ ਦੇ ਜਿਹੜੇ ਹਦਾਇਤਾਂ ਹੈਗੀਆਂ ਵੀ ਜਿਹੜੇ ਸਾਡੇ ਨੌਜਵਾਨ ਭਟਕੂਕੇ ਨੇ ਉਹਨਾਂ ਨੂੰ ਮੁਕਤਾਂ ਰਚ ਲਿਆਉਣਾ ਹੈ ਕਿ ਜਿੱਥੇ ਇਲਾਜ ਕਰ ਰਹੇ ਕਿਤੇ ਉਹਨਾਂ ਦੀ ਕੋਈ ਲੋਕ ਸੁੱਤਾ ਨਹੀਂ ਹੋ ਰਹੀ ਦਵਾਈਆਂ ਜਿਹੜਾ ਸਟਾਕ ਹੈਗਾ ਉਹ ਸਹੀ ਹੈ ਆਨਲਾਈਨ ਜਿਹੜਾ ਡਾਟਾ ਫੀਡ ਹੈ ਤੇ ਉਹਦੀ ਮਦਦ ਕੀ ਦਵਾਈ ਦਿੱਤੀ ਜਾ ਰਹੀ ਕੋਈ ਬਲੈਕਟ ਨਹੀਂ ਕਰ ਰਹਾ ਹੈਗਾ ਇਸ ਵੰਤੋਂ ਕਰਕੇ ਅੱਜ ਅਸੀਂ ਡੀਐਸਪੀ ਸਾਹਿਬ ਤੋਂ ਲੈ ਮੇਰੀ ਟੀਮ ਜਿਹੜੇ ਸਿੰਘਾ ਹਸਪਤਾਲ ਦੇ ਜਿਹੜੇ ਡਾਕਟਰ ਨੇ ਉਹ ਆਏ ਸੀਗੇ ਅੱਜ ਇਹਨਾਂ ਦਾ ਚੈੱਕ ਕੀਤਾ ਹੈਗਾ ਤੇ ਨਾਲ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਹੜੇ ਵੀ ਤੁਹਾਡੇ ਕੋਲੇ ਕੋਈ ਬੱਚੇ ਦਵਾਈ ਲੈਣ ਆਉਂਦੇ ਨੇ ਭਟਕਦੇ ਨੇ ਉਹਨਾਂ ਉਹ ਕੋਈ ਸਾਇਕੋਨ ਦਾਖਤ ਕਰਨਾ ਚਾਹੁੰਦੇ ਨਹੀਂ ਕੋਈ ਟ੍ਰੇਨਿੰਗ ਲੈ ਕੇ ਤੇ ਉਹਨਾਂ ਦੀ ਉਹਨਾਂ ਬਾਰੇ ਮੇਰੇ ਦਫ਼ਤਰ ਤੋਂ ਪਰਫਾਰਮਾਂ ਲੈ ਲੈਣਗੇ ਤੇ ਉਹਨਾਂ ਦੀ ਸਾਰੀ ਡਿਟੇਲ ਦੇਣਗੇ